ਜੋ ਅੱਜ ਐਡੇ ਵੱਡੇ ਮਹਾਨ ਦਿਨ ਦੇ ਉੱਤੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜੋ ਜਯੰਤੀ ਹੈ, ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਉਸ ਮੌਕੇ ਦੇ ਉੱਤੇ ਅੱਜ 14 ਅਪ੍ਰੈਲ 1891 ਵਾਲੇ ਦਿਨ ਜਨਮੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਅੱਜ ਸਾਰਾ ਭਾਰਤ ਅੱਜ ਆਪਣੇ ਸ਼ਰਧਾ ਦੇ ਫੁੱਲ ਭੇਂਟ ਕਰ ਰਿਹਾ। ਬਾਬਾ ਸਾਹਿਬ ਜਿੱਥੇ ਇੱਕ ਮਹਾਨ ਜੂਰਿਸਟ ਸੀਗੇ, ਇਕਨੋਮਿਸਟ ਸੀਗੇ, ਸੋਸ਼ਲਿਸਟ ਸੀਗੇ ਤੇ ਉਹਦੇ ਨਾਲ ਪੋਲੀਟੀਕਲ ਲੀਡਰ ਵੀ ਨੇ, ਔਰ ਉਹਨਾਂ ਦੀ ਜੋ ਦੇਣ ਹੈ ਸਮਾਜ ਨੂੰ, ਉਹ ਉਸ ਦੇਣ ਨੂੰ ਕਦੇ ਜ਼ਿੰਦਗੀ ਦੇ ਵਿੱਚ ਝੁਠਲਾਇਆ ਨਹੀਂ ਜਾ ਸਕਦਾ। ਉਹ ਬੜੀ ਹੀ ਮਹਾਨ ਦੇਣ ਹੈ ਜੋ ਸਮਾਜ ਨੂੰ ਹੈ। ਔਰ ਬਾਬਾ ਸਾਹਿਬ ਨੇ ਮਨੁੱਖੀ ਅਧਿਕਾਰਾਂ ਦੇ ਲਈ, ਮਨੁੱਖੀ ਹੱਕਾਂ ਤੇ ਹਕੂਕਾਂ ਲਈ ਆਪਣੀ ਸਾਰੀ ਜ਼ਿੰਦਗੀ ਜੀ ਜਿਹੜੀ ਉਹ ਲਗਾਈ, ਸਮਰਪਿਤ ਕੀਤੀ। ਤਕਰੀਬਨ 65 ਸਾਲ ਦੀ ਉਮਰ ਭੋਗ ਕੇ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਗਏ ਬਾਬਾ ਸਾਹਿਬ 1956 ਦੇ ਵਿੱਚ। ਪਰ ਉਹਨਾਂ ਨੇ ਆਪਣੀ ਤਮਾਮ ਜ਼ਿੰਦਗੀ ਜੋ ਸਾਡੀ ਮਤਲਬ ਕਿ ਇਹ ਜਿਹੜਾ ਮਨੂਵਾਦੀ ਜੋ ਸਮਾਜ ਚੱਲ ਰਿਹਾ ਸੀ, ਵਰਨ ਸ਼੍ਰੰਖਲਾ ਦੇ ਵਿੱਚ ਵੰਡਿਆ ਹੋਇਆ ਸਮਾਜ ਸੀ, ਊਚ ਨੀਚ, ਜਾਤ ਪਾਤ, ਜਿਹੜਾ ਭੇਦ ਭਾਵ ਸੀ, ਔਰ ਖਾਸ ਕਰਕੇ ਜਿਹੜਾ ਦਲਿਤ ਸਮਾਜ ਸੀ ਉਹਦੇ ਹੱਕ ਸੀ ਜਿਹੜੇ ਉਹ ਮਾਰੇ ਜਾਂਦੇ ਸੀ, ਹਰ ਜਗ੍ਹਾ ਦੇ ਉੱਤੇ ਉਹਨੂੰ ਦਬਾਇਆ ਜਾਂਦਾ ਸੀ। ਛੂਆ ਛੂਤ ਦੀ ਜਿਹੜੀ ਰਾਜਨੀਤੀ ਸੀ ਉਹ ਜੋ ਉਸ ਸਮੇਂ ਦੇ ਵਿੱਚ ਚੱਲਦੀ ਸੀ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੂੰ ਜੜੋਂ ਪੁੱਟ ਕੇ, ਉਸ ਜੰਜਾਲਾਂ ਨੂੰ ਜੜੋਂ ਪੁੱਟਿਆ ਔਰ ਇਹ ਐਡਾ ਵੱਡਾ ਜਾਣੀ ਕਿ ਰਿਫਾਰਮ ਕੀਤਾ ਸਮਾਜ ਦੇ ਵਿੱਚ, ਸੁਸਾਇਟੀ ਦੇ ਵਿੱਚ ਐਡਾ ਵੱਡਾ ਰਿਫਾਰਮ ਕੀਤਾ। ਸੋ ਅੱਜ ਪੂਰਾ ਭਾਰਤ ਉਹਨਾਂ ਦੀ ਇਸ ਅਦੁੱਤੀ ਜਾਣੀ ਕਿ ਜੋ ਮੈਂ ਕਹੂੰਗਾ ਕੁਰਬਾਨੀ ਨੂੰ, ਇਹ ਕੁਰਬਾਨੀ ਸੀ ਬਹੁਤ ਵੱਡੀ ਜਿਹੜੀ ਉਹ ਸਾਰੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਪੈਰ ਪੈਰ ਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ।